ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸੰਭਾਵੀ ਉਮੀਦਵਾਰ ਜਾਂ ਸਰਵੇਖਣ ਆਏ ਨੇ। ਅੱਜ ਅਸੀਂ ਸੀਟ ਦੀ ਗੱਲ ਕਰਾਂਗੇ ਪਟਿਆਲਾ। ਪਟਿਆਲਾ ਸ਼ਾਹੀ ਹਲਕਾ ਮੰਨਿਆ ਜਾਂਦਾ ਔਰ ਉੱਥੋਂ ਇਸ ਸਮੇਂ ਜਿਹੜੇ ਨੇ ਪ੍ਰਨੀਤ ਕੌਰ, ਜਿਹੜੇ 2019 ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਚੋਣ ਜਿੱਤੇ ਸੀ, ਉਸ ਬਾਅਦ 22 ਦੇ ਵਿੱਚ ਕਰੀਬ ਜਦੋਂ 4.75 ਸਾਲ ਦੀ ਸਰਕਾਰ ਹੋ ਜਾਂਦੀ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਜਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਉਹਨਾਂ ਕੋਲੋਂ ਸੀਐਮ ਦੀ ਕੁਰਸੀ ਖੋਹੀ ਸੀ, ਉਸ ਤੋਂ ਬਾਅਦ ਸਾਰਿਆਂ ਨੂੰ ਪਤਾ ਉਹ ਪਰਿਵਾਰ ਫਿਰ ਬੀਜੇਪੀ 'ਚ ਸ਼ਾਮਲ ਹੋ ਗਿਆ ਸੀ। ਤੇ ਇਸ ਵਾਰ ਚਰਚਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਤੇ ਚਾਹੇ ਚੋਣ ਨਹੀਂ ਲੜਨ, ਕਿਉਂਕਿ ਬੀਜੇਪੀ ਦਾ ਫੰਡਾ ਹੈ ਕਿ ਜੇ 75 ਸਾਲ ਤੋਂ ਜਿਹਦੀ ਜ਼ਿਆਦਾ ਉਮਰ ਹੋਵੇ ਉਹਨੂੰ ਚੋਣ ਨਹੀਂ ਲੜਾਈ ਜਾਂਦੀ ਹੈਗੀ। ਪਰ ਚਰਚਾ ਇਸ ਵਾਰ ਸ਼ਾਹੀ ਸੀਟ ਬੀਜੇਪੀ ਵੱਲੋਂ ਕੌਣ ਲੜੇਗਾ, ਅਕਾਲੀ ਦਲ ਵੱਲੋਂ ਕੌਣ, ਕਾਂਗਰਸ ਵੱਲੋਂ ਕੌਣ ਤੇ ਝਾੜੂ ਵੱਲੋਂ ਕੌਣ ਲੜੇਗਾ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਪਟਿਆਲਾ ਤੋਂ aam aadmi party ਦੀ, ਕਿਉਂਕਿ ਸੱਤਾ ਉਹਨਾਂ ਦੀ ਆ ਔਰ ਇਸ ਵਾਰ aam aadmi party ਕਿਸ ਨੂੰ ਉਮੀਦਵਾਰ ਬਣਾ ਸਕਦੀ ਹੈ। ਹਾਲਾਂਕਿ 2019 ਦੇ ਵਿੱਚ ਜਿਹਨੇ ਡਾਕਟਰ ਬਲਬੀਰ ਸਿੰਘ ਹੋਣੀ ਚੋਣ ਲੜੇ ਸੀ, ਹਾਰ ਗਏ ਸੀ, ਤੇ ਇਸ ਵਾਰ ਕੌਣ ਹੋ ਸਕਦਾ? ਦੱਸਿਆ ਜਾ ਰਿਹਾ ਕਿ ਇੱਕ ਬਹੁਤ ਹੀ ਵੱਡੇ ਵਪਾਰੀ, ਵੱਡੇ ਬਿਜ਼ਨਸਮੈਨ, ਵੱਡਾ ਚਿਹਰਾ ਦਲਬੀਰ ਸਿੰਘ ਯੂਕੇ ਨਾਮ ਦੇ ਚਰਚਾ ਦੇ ਵਿੱਚ ਚਿਹਰੇ ਆਏ ਨੇ ਕਿ ਦਲਬੀਰ ਸਿੰਘ ਯੂਕੇ ਉਹ ਚਾਹੁੰਦੇ ਨੇ ਕਿ aam aadmi party ਉਹਨਾਂ ਨੂੰ ਟਿਕਟ ਦੇਵੇ। ਔਰ ਜਿਹੜੇ ਸਰਵੇਖਣ ਹੁਣ ਤੱਕ ਆਏ ਜਾਂ ਜਿਹੜੀ ਚਰਚਾ, 24% ਜਿਹੜੇ ਲੋਕ ਨੇ ਉਹ ਦਲਬੀਰ ਸਿੰਘ ਯੂਕੇ ਨੂੰ ਚਾਹੁੰਦੇ ਨੇ ਕਿ aam aadmi party ਨੂੰ ਦਲਬੀਰ ਸਿੰਘ ਯੂਕੇ ਨੂੰ ਟਿਕਟ ਦੇਣੀ ਚਾਹੀਦੀ ਆ। ਉਹਨਾਂ ਤੋਂ ਇਲਾਵਾ ਜਿਹੜੇ ਪੱਤਰਕਾਰ ਰਹਿ ਚੁੱਕੇ ਨੇ ਬਲਤੇਜ ਪੰਨੂ, ਜਿਹੜੇ ਅੱਜ ਕੱਲ੍ਹ ਮੀਡੀਆ ਡਾਇਰੈਕਟਰ ਦੇ ਤੌਰ ਤੇ ਕੰਮ ਕਰ ਰਹੇ ਨੇ ਸਰਕਾਰ ਦੇ ਵਿੱਚ, ਉਹ ਇੱਕ ਜਾਣੇ ਪਛਾਣੇ ਪੱਤਰਕਾਰ ਨੇ, aam aadmi party ਵਾਸਤੇ ਕੰਮ ਕਰਦੇ ਰਹੇ ਨੇ ਤੇ ਹੁਣ ਸਰਕਾਰ ਦਾ ਹਿੱਸਾ ਨੇ। ਸਰਕਾਰ ਦੇ ਜਿਹੜੇ ਲੋਕ ਸੰਪਰਕ ਵਿਭਾਗ ਦੇ ਵਿੱਚ ਪਨ ਮੀਡੀਆ ਸੁਸਾਇਟੀ, ਉਸ ਪਨ ਮੀਡੀਆ ਸੁਸਾਇਟੀ ਦੇ ਵਿੱਚ ਬਤੌਰ ਉਹ ਮੀਡੀਆ ਡਾਇਰੈਕਟਰ ਲੱਗੇ ਹੋਏ ਨੇ। ਤੇ ਬਲਤੇਜ ਪੰਨੂ ਹੋਣੀ ਵੀ ਇਲੈਕਸ਼ਨ ਲੜਨਾ ਚਾਹੁੰਦੇ ਨੇ, ਚਰਚਾ ਦੇ ਵਿੱਚ ਆ, ਕਾਫੀ ਮਿਲਣਾ ਜੁਲਣਾ ਉਹਨਾਂ ਨੇ ਸ਼ੁਰੂ ਕੀਤਾ ਸੀ ਕਾਫੀ ਲੰਮੇ ਸਮੇਂ, ਜਦੋਂ ਤੋਂ 2022 ਚ aam aadmi party ਦੀ ਸਰਕਾਰ ਬਣ ਗਈ ਹੈ। ਜਿੱਥੇ bhagwant mann ਹੋਣਾ ਦੇ ਨਾਲ ਕਾਫੀ ਨੇੜਤਾ, ਉੱਥੇ ਹਾਈ ਕਮਾਨ ਦੇ ਨਾਲ ਵੀ ਨੇੜਤਾ। ਜਦੋਂ ਪਿੱਛੇ ਜੇ ਉਹਨਾਂ ਦੇ ਲੜਕੇ ਦਾ ਵਿਆਹ ਹੋਇਆ ਸੀ, ਉਸ ਸਮੇਂ ਸਮੁੱਚੀ aam aadmi party ਦੀ ਲੀਡਰਸ਼ਿਪ ਪਹੁੰਚੀ, ਜਿਹਦੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੀ ਬਤੌਰ ਵਿਸ਼ੇਸ਼ ਤੌਰ ਤੇ ਆਏ ਸਨ, ਮਹਿਮਾਨ ਦੇ ਤੌਰ ਤੇ, ਵੱਡੇ ਮਹਿਮਾਨ ਦੇ ਤੌਰ ਤੇ। ਤੇ ਜਿਹੜੇ ਹੁਣ ਤੱਕ ਸਰਵੇਖਣ ਦੇ ਜਿਹੜੀ ਚਰਚਾ, ਕੋਈ 23% ਦੇ ਕਰੀਬ ਜਿਹੜੇ ਲੋਕ ਚਾਹੁੰਦੇ ਨੇ ਕਿ ਬਲਤੇਜ ਪੰਨੂ ਨੂੰ, ਜਿਹੜੇ aam aadmi party ਦੇ ਵਰਕਰ ਸਪੋਰਟਰ ਨੇ, ਕਿ ਟਿਕਟ aam aadmi party ਨੂੰ ਬਲਤੇਜ ਪੰਨੂ ਨੂੰ ਦੇਣੀ ਚਾਹੀਦੀ ਹੈ, ਜਦਕਿ 24% ਦਲਬੀਰ ਸਿੰਘ ਯੂਕੇ। ਇਹਨਾਂ ਦੋਨਾਂ ਤੋਂ ਇਲਾਵਾ ਮੰਡੀ ਬੋਰਡ ਦੇ ਜਿਹੜੇ ਚੇਅਰਮੈਨ ਹੈ ਇਸ ਟਾਈਮ ਹਰਚੰਦ ਸਿੰਘ ਬਰਸਟ, ਹਰਚੰਦ ਸਿੰਘ ਬਰਸਟ ਬਾਰੇ ਵੀ ਚਰਚਾ ਕਿ ਉਹ ਵੀ ਚੋਣ ਮੈਦਾਨ ਵਿੱਚ ਉਤਾਰੇ ਜਾ ਸਕਦੇ ਨੇ। ਤੇ ਜਿਹੜੇ ਵਰਕਰ ਜੁੜੇ ਨੇ ਉਹ 18% ਚਾਹੁੰਦੇ ਨੇ ਕਿ ਹਰਚੰਦ ਸਿੰਘ ਬਰਸਟ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈਗੀ। ਇਸ ਤੋਂ ਇਲਾਵਾ ਡਾਕਟਰ ਬਲਬੀਰ ਸਿੰਘ ਜਿਹੜੇ ਹੈਲਥ ਮੰਤਰੀ ਨੇ, ਉਹਨਾਂ ਦੇ ਵੀ ਚਰਚਾ 'ਚ ਹੈ ਤੇ ਚਰਚਾ ਦੇ ਵਿੱਚ ਇਹ ਵੀ ਹੈ ਕਿ ਚੇਤਨ ਸਿੰਘ ਜੌੜੇ ਮਾਜਰੇ ਨੂੰ ਵੀ ਮੈਦਾਨ ਵਿੱਚ ਉਤਾਰਿਆ ਜਾ ਸਕਦਾ। ਲੇਕਿਨ ਜ਼ਿਆਦਾ ਇਹ ਪੰਜ ਨਾਮ ਨੇ ਮੋਟੇ ਤੌਰ ਤੇ।
ਪਰ ਇਹ ਹੈ ਕਿ ਦਲਬੀਰ ਸਿੰਘ ਯੂਕੇ ਦਾ ਵੀ ਚੰਗਾ ਜ਼ੋਰ ਲੱਗਿਆ, ਦਲਬੀਰ ਸਿੰਘ ਯੂਕੇ ਤੇ ਬਲਤੇਜ ਪੰਨੂ ਦਾ। ਹੁਣ ਗੱਲ ਕਰਦੇ ਹਾਂ BJP ਦੀ ਕਿ BJP ਵੱਲੋਂ ਕੌਣ ਚੋਣ ਲੜ ਸਕਦਾ। BJP ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਹੀ ਲੜਨੀ ਹੈ, ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੇ ਲੜਨੀ ਆ, ਤੇ ਚਰਚਾ ਜਾਂ ਪ੍ਰਨੀਤ ਕੌਰ ਚੋਣ ਲੜ ਸਕਦੇ ਨੇ ਜਾਂ ਫਿਰ ਕੈਪਟਨ ਅਮਰਿੰਦਰ ਸਿੰਘ ਦੀ ਧੀ ਜੈ ਇੰਦਰ ਕੌਰ। ਅਗਰ ਗੱਲ ਕੀਤੀ ਜਾਵੇ, ਜਿਹੜੇ ਲੋਕ ਚਾਹੁੰਦੇ ਨੇ ਕਿ ਪ੍ਰਨੀਤ ਕੌਰ ਨੂੰ, 43% ਲੋਕ ਚਾਹੁੰਦੇ ਨੇ ਜਿਹੜੇ BJP ਦੇ ਨਾਲ ਜਾਂ ਕੈਪਟਨ ਪਰਿਵਾਰ ਦੇ ਨਾਲ ਜੁੜੇ ਨੇ ਜਾਂ ਸ਼ਾਹੀ ਸ਼ਹਿਰ ਦੇ ਲੋਕ ਜਿਹੜੇ ਨੇ, ਉਹ ਚਾਹੁੰਦੇ ਕਿ ਪ੍ਰਨੀਤ ਕੌਰ ਨੂੰ ਮੁੜ ਤੋਂ ਚੋਣ ਲੜਨੀ ਚਾਹੀਦੀ। ਲੇਕਿਨ ਨਾਲ ਦੀ ਨਾਲ ਜਿੱਥੇ 43% ਜਿਹੜੇ BJP ਜਾਂ ਕਾਂਗਰਸ ਦੇ ਕੁਝ ਕੁ ਲੋਕ ਜਾਂ ਫਿਰ ਕੈਪਟਨ ਨੂੰ ਚਾਹਣ ਵਾਲੇ ਲੋਕ ਜਿੱਥੇ ਪ੍ਰਨੀਤ ਕੌਰ ਨੂੰ ਚਾਹੁੰਦੇ, ਉੱਥੇ ਹੀ ਕੈਪਟਨ ਅਮਰਿੰਦਰ ਸਿੰਘ ਦੀ ਧੀ ਜੈ ਇੰਦਰ ਕੌਰ ਨੂੰ ਵੀ 24% ਜਿਹੜੇ ਲੋਕ ਚਾਹੁੰਦੇ ਨੇ ਕਿ ਉਹਨਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਜਾਣਾ ਚਾਹੀਦਾ, ਚਾਹੇ ਪ੍ਰਨੀਤ ਕੌਰ ਨੇ ਇਲੈਕਸ਼ਨ ਲੜੀ ਜਾਂ ਫਿਰ ਕੈਪਟਨ ਅਮਰਿੰਦਰ ਸਿੰਘ ਨੇ ਚੋਣ ਲੜੀ ਹੋਵੇ। ਜਿੰਨਾ ਬਿਹਾਈਂਡ ਦਾ ਸੀਨ ਜਾਂ ਪਿੱਛੇ ਬਹਿ ਕੇ ਜਿੰਨਾ ਕੰਮ ਜੈ ਇੰਦਰ ਕੌਰ ਨੇ ਕੀਤਾ, ਓਨਾ ਸ਼ਾਇਦ ਕੈਪਟਨ ਅਮਰਿੰਦਰ ਸਿੰਘ ਨੇ ਵੀ ਕੀਤਾ। ਉਹ ਕੈਪਟਨ ਅਮਰਿੰਦਰ ਸਿੰਘ ਇੱਕ ਵਾਰਾਂ ਤੇ ਉੱਥੇ ਪਟਿਆਲੇ ਫਾਈਲ ਭਰਨ ਜਾਂਦੇ, ਕਾਗਜ਼ ਨਾਮਜ਼ਦਗੀ ਪੱਤਰ ਦਾਖਲ ਕਰਨ ਜਾਂਦੇ, ਜਾਂ ਫਿਰ ਜਦੋਂ ਜਿੱਤਦੇ ਉਦੋਂ ਸਰਟੀਫਿਕੇਟ ਲੈਣ ਜਾਂਦੇ। ਜ਼ਿਆਦਾ ਕੰਮ ਫਿਰ ਜੈ ਇੰਦਰ ਕੌਰ ਹੀ ਕਰਦੇ ਨੇ। ਹੜ੍ਹਾਂ ਦੇ ਵਿੱਚ ਵੀ ਜੈ ਇੰਦਰ ਕੌਰ ਨੇ ਕਾਫੀ ਕੰਮ ਲਵਾ ਕੇ ਆਪਣੀਆਂ ਹਾਜ਼ਰੀਆਂ ਲਵਾਈਆਂ। ਹੁਣ ਸਰਕਾਰ ਨੂੰ ਆਹੇ ਬਗਾਹੇ ਘੇਰਦੇ ਰਹਿੰਦੇ ਹੈਗੇ ਨੇ, ਇਸ ਕਰਕੇ ਉਹਨਾਂ ਬਾਰੇ ਵੀ ਚਰਚਾ। ਔਰ ਇਸ ਤੋਂ ਇਲਾਵਾ BJP ਦਾ ਜਿਹੜੇ ਆਪਣਾ ਇੱਕ ਚਿਹਰਾ ਗੁਰਤੇਜ ਸਿੰਘ, ਜਿਹੜੇ ਨਾਭਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਰਹਿ ਚੁੱਕੇ ਹੈਗੇ ਨੇ, ਉਹਨਾਂ ਦੀ ਵੀ ਚਰਚਾ ਕਿ ਉਹਨਾਂ ਨੂੰ ਵੀ ਟਿਕਟ ਦਿੱਤੀ ਜਾ ਸਕਦੀ। ਉਹਨਾਂ ਨੂੰ ਵੀ ਜਿਹੜੇ BJP ਦੇ ਨਾਲ ਜਿਹੜੇ ਲੋਕ ਜੁੜੇ ਨੇ, 11 ਕੁ ਫੀਸਦੀ ਲੋਕ ਨੇ ਉਹ ਗੁਰਤੇਜ ਸਿੰਘ ਦੇ ਹੱਕ ਵਿੱਚ। ਗੱਲ ਕਰਦੇ ਕਾਂਗਰਸ ਪਾਰਟੀ ਵੱਲੋਂ, ਕਾਂਗਰਸ ਪਾਰਟੀ ਵੱਲੋਂ ਕੌਣ ਹੋ ਸਕਦਾ? ਕਿਉਂਕਿ ਪ੍ਰਨੀਤ ਕੌਰ ਹੋਣੀ ਤੇ BJP ਵੱਲੋਂ ਚੋਣ ਲੜਨਗੇ ਜਾਂ ਉਹਨਾਂ ਦਾ ਟੱਬਰ ਹੁਣ BJP 'ਚ ਸ਼ਾਮਲ ਹੋ ਚੁੱਕਾ। ਵਿਜੇਂਦਰ ਸਿੰਗਲਾ ਜਿਹੜੇ ਕੈਬਨਿਟ ਮੰਤਰੀ ਰਹਿ ਚੁੱਕੇ, ਵੈਸੇ ਤੇ ਸੰਗਰੂਰ ਦੇ ਵਿੱਚ ਵੀ ਉੱਥੋਂ ਦੇ ਜਿਹੜੇ ਵਰਕਰ ਚਾਹੁੰਦੇ ਹੈਗੇ ਨੇ, ਪਰ ਨਾਲ ਦੀ ਨਾਲ ਵਿਜੇਂਦਰ ਸਿੰਗਲਾ ਦੀ ਜਿਹੜੀ ਅੱਖ ਆ ਉਹ ਪਟਿਆਲੇ ਤੇ ਹੈ ਕਿ ਪਟਿਆਲੇ ਤੋਂ ਉਹਨਾਂ ਨੂੰ ਚੋਣ ਲੜਨੀ ਚਾਹੀਦੀ ਹੈ। ਵਿਜੇਂਦਰ ਸਿੰਗਲਾ ਤੋਂ ਇਲਾਵਾ ਜਿਹੜੇ ਪਟਿਆਲੇ ਦੇ ਲੋਕ ਨੇ, ਹਾਲਾਂਕਿ ਉਹ ਡਾਕਟਰ ਧਰਮਵੀਰ ਗਾਂਧੀ ਉਹ ਕਾਂਗਰਸ ਪਾਰਟੀ ਦੇ ਨਾਲ ਨਹੀਂ ਜੁੜੇ ਹੋਏ, ਨਾ ਉਹਨਾਂ ਕੋਲ ਕਾਂਗਰਸ ਪਾਰਟੀ ਦੀ ਮੈਂਬਰਸ਼ਿਪ ਆ। ਇੱਕ MP 2014 ਵਿੱਚ aam aadmi party ਵੱਲੋਂ ਜਿੱਤੇ ਸੀ, ਪ੍ਰਨੀਤ ਕੌਰ ਨੂੰ ਹੀ ਹਰਾਇਆ ਸੀ। ਲੇਕਿਨ ਜਿਹੜੇ ਕਾਂਗਰਸ ਪਾਰਟੀ ਦੇ ਨਾਲ ਲੋਕ ਜੁੜੇ ਜਾਂ ਪਟਿਆਲੇ ਦੇ ਜਿਹੜੇ ਨਿਰਪੱਖ ਤੌਰ ਤੇ ਨਜ਼ਰੀਆ ਰੱਖਣ ਵਾਲੇ, ਉਹ 31% ਲੋਕ ਚਾਹੁੰਦੇ ਨੇ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸ ਵੱਲੋਂ ਜਿਹੜੀ ਚੋਣ ਲੜਨੀ ਚਾਹੀਦੀ, ਕਿਉਂਕਿ ਜਦੋਂ ਭਾਰਤ ਜੋੜੋ ਯਾਤਰਾ ਰਾਹੁਲ ਗਾਂਧੀ ਦੀ ਪੰਜਾਬ ਦੇ ਵਿੱਚ ਆਈ ਸੀ, ਉਦੋਂ ਡਾਕਟਰ ਧਰਮਵੀਰ ਗਾਂਧੀ ਹੋਣਾਂ ਨੇ ਕੁਝ ਕੁ ਕਿਲੋਮੀਟਰ ਹੱਥ 'ਚ ਹੱਥ ਫੜ ਕੇ ਰਾਹੁਲ ਗਾਂਧੀ ਦੇ ਨਾਲ ਵੀ ਸਫ਼ਰ ਕੀਤਾ ਸੀ। ਇਸ ਕਰਕੇ ਚਰਚਾ ਸ਼ੁਰੂ ਹੋ ਗਈ ਕਿ ਸ਼ਾਇਦ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਲੜ ਸਕਦੇ ਨੇ।
ਫਿਰ ਨਾਮ ਆ ਰਿਹਾ ਨਵਜੋਤ ਕੌਰ ਸਿੱਧੂ, ਜਿਹੜੇ ਨਵਜੋਤ ਸਿੰਘ ਸਿੱਧੂ ਦੇ ਜੀਵਨ ਸਾਥੀ ਨੇ। ਹਾਲਾਂਕਿ ਉਹਨਾਂ ਦੀ ਸਿਹਤ ਆਗਿਆ ਨਹੀਂ ਦਿੰਦੀ, ਲੇਕਿਨ ਪਟਿਆਲਾ ਦੇ ਲੋਕ ਚਾਹੁੰਦੇ ਨੇ ਕਿ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਲੜਨਾ ਚਾਹੀਦੀ ਹੈ। ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਜਾਂ ਸਪੋਰਟਰ, 27% ਲੋਕ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਚਾਹੁੰਦੇ ਨੇ। ਔਰ ਇਸੇ ਤਰ੍ਹਾਂ ਹਰਦਿਆਲ ਸਿੰਘ ਕੰਬੋਜ, ਜਿਹੜੇ ਐਮਐਲਏ ਰਹਿ ਚੁੱਕੇ ਨੇ, 17 ਦੇ ਵਿੱਚ, 22 ਦੇ ਵਿੱਚ ਹਾਰ ਗਏ ਨੇ ਰਾਜਪੁਰਾ ਤੋਂ। 17% ਲੋਕ ਜਿਹੜੇ ਕਾਂਗਰਸ ਪਾਰਟੀ ਨਾਲ ਜੁੜੇ ਕਿ ਹਰਦਿਆਲ ਸਿੰਘ ਕੰਬੋਜ ਨੂੰ ਲੜਨੀ ਚਾਹੀਦੀ ਆ ਚੋਣ, ਇਹ ਕਿ ਨਾ ਉਹ ਵੀ ਚੋਣ ਮੈਦਾਨ ਦੇ ਵਿੱਚ ਨੇ। ਪਰ ਜ਼ਿਆਦਾ ਵਿਜੇਂਦਰ ਸਿੰਗਲਾ, ਡਾਕਟਰ ਨਵਜੋਤ ਕੌਰ, ਹਰਦਿਆਲ ਸਿੰਘ ਕੰਬੋਜ। ਕੁਝ ਧੜਾ ਤੇ ਕਹਿੰਦੇ ਕਿ ਲਾਲ ਸਿੰਘ ਹੋਣਾਂ ਨੂੰ ਵੀ ਲੜਨੀ ਚਾਹੀਦੀ, ਲੇਕਿਨ ਲਾਲ ਸਿੰਘ ਹੋਣਾਂ ਦੀ ਜਿਹੜੇ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ, ਕਾਂਗਰਸ ਦੇ ਬਹੁਤ ਵੱਡੇ ਕਦਾਵਰ ਲੀਡਰ ਰਹਿ ਚੁੱਕੇ ਨੇ, ਪਰ ਜਿਵੇਂ ਉਹਨਾਂ ਦੀ ਸਿਹਤ ਆਗਿਆ ਨਹੀਂ ਦਿੰਦੀ, ਲੇਕਿਨ ਜ਼ਿਆਦਾ ਜਿਹੜਾ ਨਾਮ ਆ ਡਾਕਟਰ ਧਰਮਵੀਰ ਗਾਂਧੀ, ਡਾਕਟਰ ਨਵਜੋਤ ਕੌਰ, ਹਰਦਿਆਲ ਸਿੰਘ ਕੰਬੋਜ ਅਤੇ ਵਿਜੇਂਦਰ ਸਿੰਗਲਾ ਦਾ ਚੱਲਿਆ। ਅਗਰ ਕਾਂਗਰਸ ਪਾਰਟੀ ਦੀ ਚੱਲੀ ਤੇ ਹੋ ਸਕਦਾ ਕਿ ਪਟਿਆਲੇ ਤੋਂ ਨਵਜੋਤ ਸਿੰਘ ਸਿੱਧੂ ਚੋਣ ਲੜ ਸਕਦੇ, ਲੇਕਿਨ ਉਹ ਆਪਣੀ ਅੰਮ੍ਰਿਤਸਰ ਨੂੰ ਕਰਮ ਭੂਮੀ ਮੰਨਦੇ ਨੇ, ਪਟਿਆਲੇ ਨੂੰ ਜਨਮ ਭੂਮੀ ਮੰਨਦੇ ਨੇ। ਜੇ ਇਲੈਕਸ਼ਨ ਲੜਨਗੇ ਤੇ ਚਰਚਾ ਕਿ ਅੰਮ੍ਰਿਤਸਰ ਤੋਂ ਲੜਨਗੇ, ਪਟਿਆਲੇ ਤੋਂ ਨਹੀਂ ਲੜਦੇ। ਲੇਕਿਨ ਕਾਂਗਰਸ ਪਾਰਟੀ ਦੇ ਕਈ ਜਿਹੜੇ ਲੀਡਰ ਚਾਹੁੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਨੂੰ ਪਟਿਆਲੇ ਤੋਂ ਹੀ ਚੋਣ ਲੜਨੀ ਚਾਹੀਦੀ ਹੈ। ਪਰ ਪਿੱਛੇ ਜਿਹੇ ਪ੍ਰਿਯੰਕਾ ਗਾਂਧੀ ਨਾਲ ਜਿਹੜੀ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਜੋ ਕੁਝ ਹੋਇਆ ਉਹ ਸਾਰਿਆਂ ਨੂੰ ਪਤਾ ਲੱਗਿਆ, ਤਸਵੀਰਾਂ ਬਹੁਤ ਕੁਝ ਬਿਆਨ ਕਰ ਚੁੱਕੀਆਂ ਨੇ। ਪਰ ਫਿਰ ਵੀ ਚਰਚਾ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ, ਵਿਜੇਂਦਰ ਸਿੰਗਲਾ, ਨਵਜੋਤ ਕੌਰ ਅਤੇ ਹਰਦਿਆਲ ਸਿੰਘ ਕੰਬੋਜ। ਗੱਲ ਕਰਦੇ shiromani akali dal ਦੀ। shiromani akali dal ਵੱਲੋਂ ਕੌਣ ਲੜ ਸਕਦੇ? ਕਿਉਂਕਿ shiromani akali dal ਨੇ ਇਹ ਤੋਂ ਬੜੀ ਵਾਰ ਘੱਟ ਜਿਹੜੀ ਉਹਨਾਂ ਨੂੰ ਜਿੱਤ ਨਸੀਬ ਹੈ। ਕਦੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਣਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਹਰਾਇਆ ਸੀ ਤੇ ਜਾਂ ਫਿਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰੇ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਹਰਾਇਆ, ਪ੍ਰਨੀਤ ਕੌਰ ਨੂੰ ਹਰਾਇਆ ਸੀ। ਲੇਕਿਨ ਉਸ ਤੋਂ ਬਾਅਦ ਇਹ ਸੀਟ shiromani akali dal ਦੇ ਹਿੱਸੇ ਨਹੀਂ ਆਈ। ਪਰ ਹੁਣ ਚਰਚਾ ਕਿ ਸੁਰਜੀਤ ਸਿੰਘ ਰੱਖੜਾ, ਰੱਖੜਾ ਪਰਿਵਾਰ ਕਾਫੀ ਦੇਸ਼ ਦਾ ਨਹੀਂ ਵਿਦੇਸ਼ ਦਾ ਇੱਕ ਕਾਫੀ ਉੱਚਾ ਸੁੱਚਾ ਪਰਿਵਾਰ ਮੰਨਿਆ ਜਾਂਦਾ ਹੈਗਾ। ਪਿੱਛੇ ਜਿਹੇ ਇਹ ਕਿਉਂਕਿ ਪਿੰਡ ਰੱਖੜਾ ਵੈਸੇ ਧਾਲੀਵਾਲ ਬ੍ਰਦਰ ਤੌਰ ਤੇ ਜਾਣੇ ਜਾਂਦੇ, ਪਿੱਛੇ ਜਿਹੇ ਜਿਹੜੇ ਇਹਨਾਂ ਦੇ ਵੱਡੇ ਭਰਾ ਨੇ, ਜਿਹੜੇ ਅਮਰੀਕਾ ਦੇ ਇੱਕ ਚੰਗੇ ਬਿਜ਼ਨਸਮੈਨ ਆ, ਤੇ ਉਹਨਾਂ ਨੂੰ ਵੀ ਭਾਰਤ ਸਰਕਾਰ ਨੇ ਰੋਕ ਲਿਆ ਸੀ ਕਿਉਂਕਿ ਉਹਨਾਂ ਨੇ ਕਿਸਾਨੀ ਅੰਦੋਲਨ ਦੇ ਵਿੱਚ ਕਿਸਾਨਾਂ ਦੀ ਬੜੀ ਮਦਦ ਕੀਤੀ, ਲੇਕਿਨ ਬਾਅਦ 'ਚੋਂ ਮਸਲਾ ਕਾਫੀ ਸੈਟਲ ਹੋ ਗਿਆ ਸੀ ਤੇ ਪਿੱਛੇ ਜਿਹੇ ਧਾਲੀਵਾਲ ਬ੍ਰਦਰ ਦੇਸ਼ ਦੀ ਸਰਕਾਰ ਨੂੰ ਮਿਲ ਕੇ ਵੀ ਆਏ ਸੀ। ਲੇਕਿਨ ਇਸ ਦੇ ਬਾਵਜੂਦ ਇਹ ਚਰਚਾ ਕਿ ਜੇ ਅਗਰ shiromani akali dal ਦੇ ਜਿਹੜੇ ਵਰਕਰ ਜਾਂ ਸਪੋਰਟਰ ਚਾਹੁੰਦੇ ਨੇ ਕਿ ਉਹ ਸੁਰਜੀਤ ਸਿੰਘ ਰੱਖੜਾ, ਜਿਹੜੇ ਕੈਬਨਿਟ ਮੰਤਰੀ ਵੀ ਪੰਜਾਬ ਦੇ ਵਿੱਚ ਰਹਿ ਚੁੱਕੇ, 2019 ਦੇ ਵਿੱਚ ਵੀ ਹਾਰ ਗਏ ਨੇ, ਅਕਾਲੀ ਦਲ ਦੇ ਨਾਲ ਜੁੜੇ ਕਿ ਇੱਕ ਤੇ ਪੈਸੇ ਪੱਖੋਂ, ਸਿਆਣਪ ਪੱਖੋਂ, ਸੂਝ-ਬੂਝ ਪੱਖੋਂ ਔਰ ਇੱਕ ਸੁਹਿਰਦ ਗੰਭੀਰ ਦੇ ਤੌਰ ਤੇ, ਸਾਫ਼ ਸੁਥਰੇ ਤੌਰ ਤੇ, ਸ਼ਰੀਫ ਨੇਤਾ ਦੇ ਤੌਰ ਤੇ ਸੁਰਜੀਤ ਸਿੰਘ ਰੱਖੜਾ ਮੰਨੇ ਜਾਂਦੇ ਨੇ। ਇਸ ਕਰਕੇ ਅਕਾਲੀ ਦਲ ਦੇ ਬਹੁਤੇ ਜਿਹੜੇ ਲੋਕ ਨੇ, 54% ਦੇ ਕਰੀਬ ਚਾਹੁੰਦੇ ਨੇ ਕਿ ਸੁਰਜੀਤ ਸਿੰਘ ਰੱਖੜਾ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈਗੀ। ਇਸੇ ਤਰ੍ਹਾਂ ਚਰਨਜੀਤ ਸਿੰਘ ਬਰਾੜ, ਜਿਹੜੇ ਸੁਖਬੀਰ ਸਿੰਘ ਬਾਦਲ ਦੇ OSD ਰਹਿ ਚੁੱਕੇ ਨੇ, 2022 ਦੇ ਵਿੱਚ ਉਹਨਾਂ ਨੇ ਰਾਜਪੁਰਾ ਇਲੈਕਸ਼ਨ ਵੀ ਲੜੀ ਵਿਧਾਨ ਸਭਾ ਦੀ। ਅਗਰ ਸੁਰਜੀਤ ਸਿੰਘ ਰੱਖੜਾ ਨਹੀਂ ਮੰਨਦੇ ਹੈਗੇ ਤੇ ਹੋ ਸਕਦਾ ਕਿ ਫਿਰ ਚਰਨਜੀਤ ਸਿੰਘ ਬਰਾੜ ਦਾ ਵੀ ਟਿਕਟ ਲੈਣ ਵਿੱਚ ਉਹ ਕਾਮਯਾਬ ਹੋ ਸਕਦੇ ਨੇ। ਸੁਖਬੀਰ ਸਿੰਘ ਬਾਦਲ ਦੇ ਕਰੀਬੀਆਂ ਵਿੱਚੋਂ, ਅੱਜ ਕੱਲ੍ਹ ਜਿੰਨੇ ਵੀ ਕਰੀਬੀ ਨੇ, ਉਹਨਾਂ ਕਰੀਬੀਆਂ ਵਿੱਚੋਂ ਚਰਨਜੀਤ ਸਿੰਘ ਬਰਾੜ ਦੇ ਵੀ ਆਪਣੀ ਥਾਂ ਵਾ। 15% ਜਿਹੜੇ ਅਕਾਲੀ ਦਲ ਦੇ ਨਾਲ ਲੋਕ ਜੁੜੇ ਨੇ, ਉਹ ਚਾਹੁੰਦੇ ਕਿ ਚਰਨਜੀਤ ਸਿੰਘ ਬਰਾੜ ਨੂੰ ਟਿਕਟ ਦਿੱਤੀ ਜਾਣੀ। ਇਸ ਤੋਂ ਇਲਾਵਾ ਗੁਰਪ੍ਰੀਤ ਸਿੰਘ ਰਾਜੂ ਖੰਨਾ shiromani akali dal ਯੂਥ ਚਿਹਰੇ ਰਹਿ ਚੁੱਕੇ ਹੈਗੇ ਨੇ, ਬੜੀ ਵਾਰ ਕਿਸਮਤ ਅਜਮਾਈ ਆ, ਪਰ ਉਹਨਾਂ ਨੂੰ ਹਾਲੇ ਤੱਕ ਵਿਧਾਨ ਸਭਾ ਦੀ ਪੌੜੀਆਂ ਚੜ੍ਹਨ ਦਾ ਮੌਕਾ ਨਹੀਂ ਮਿਲਿਆ, 22 ਚ, 17 ਚ, 12 ਚ। ਲੇਕਿਨ ਇਸ ਵਾਰ ਚਰਚਾ ਕਿ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੂੰ ਵੀ ਜਿਹੜੀ ਆ ਨੌਜਵਾਨ ਚਿਹਰੇ ਦੇ ਤੌਰ ਤੇ ਪਟਿਆਲਾ ਤੋਂ ਲੜਾਇਆ ਜਾ ਸਕਦਾ, ਲੇਕਿਨ ਅਕਾਲੀ ਦਲ ਦੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ, ਉਹ 12% ਚਾਹੁੰਦੇ ਨੇ ਕਿ ਉਹਨਾਂ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈਗੀ। ਇਹ ਚਰਚਾ 'ਚ ਤਿੰਨ ਨਾਮ ਆ ਪਟਿਆਲੇ ਤੋਂ, ਸੁਰਜੀਤ ਸਿੰਘ ਰੱਖੜਾ, ਚਰਨਜੀਤ ਸਿੰਘ ਬਰਾੜ ਤੇ ਗੁਰਪ੍ਰੀਤ ਸਿੰਘ ਰਾਜੂ ਖੰਨਾ। ਇਹ ਅਸੀਂ ਪਟਿਆਲਾ ਸੀਟ ਦੀ ਗੱਲ ਕੀਤੀ ਆ। ਆਉਣ ਵਾਲੇ ਸਮੇਂ 'ਚ ਬਹੁਤ ਸਾਰੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਸਾਫ਼ ਹੋ ਜਾਣਗੀਆਂ, ਕਿਉਂਕਿ ਹੁਣ ਵੇਲਾ ਬਹੁਤ ਘੱਟ ਰਹਿ ਗਿਆ। ਪਾਰਟੀਆਂ ਨੇ ਤਿਆਰੀ ਸ਼ੁਰੂ ਕਾਫੀ ਚਿਰ ਦੀ ਕੀਤੀ ਹੈ, ਉਮੀਦਵਾਰਾਂ ਦਾ ਐਲਾਨ ਕਰਨਾ ਬਾਕੀ ਹੈ। ਇਸੇ ਤਰ੍ਹਾਂ ਲੋਕ ਸਭਾ ਦੇ ਨਾਲ ਹੋਰ ਸੰਬੰਧਿਤ ਖਬਰਾਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤਦ ਤੱਕ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।